ਜਿਨ੍ਹਾਂ ਦੇ ਬੱਚੇ ਤੋਤਲੇ ਤੇ ਗੂੰਗੇ ਨੇ, ਇਸ ਡੇਰੇ ਦੇ ਵਿੱਚ ਲੱਗ ਜਾਂਦੇ ਨੇ ਤੋਤੇ ਵਾਂਗੂ ਟੈਂ ਟੈਂ ਕਰਨ। ਫਿਰ ਇਸ ਦਰਬਾਰ ਦੇ ਉੱਪਰ ਜਿਹੜੇ ਤੋਤੇ ਚਾੜ੍ਹੇ ਜਾਂਦੇ ਨੇ, ਇਹ ਡੇਰਾ ਬੜਾ ਹੀ ਚਰਚਾ ਦਾ ਵਿਸ਼ਾ ਬਣਿਆ ਹੈ। ਜਿਨ੍ਹਾਂ ਦੇ ਬੱਚੇ ਗੂੰਗੇ ਤੇ ਤੋਤਲੇ ਬੋਲਦੇ ਨੇ, ਇਸ ਦਰਬਾਰ ਦੇ ਉੱਪਰ ਚੰਗੀ ਤਰ੍ਹਾਂ ਤੋਤੇ ਵਾਂਗੂ ਲੱਗ ਜਾਂਦੇ ਨੇ ਬੋਲਣ। ਇਹ ਡੇਰਾ ਬਾਬਾ ਭਾਈ ਗੁਰਦਾਸ ਜੀ ਮਾਨਸਾ ਦੇ ਵਿੱਚ ਬਣਿਆ ਹੋਇਆ। ਸਾਰੀ ਗੱਲਬਾਤ ਦੱਸਾਂਗੇ, ਐਡਰੈਸ ਵੀ ਦੱਸਾਂਗੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਜਿਹੜਾ ਕਿਸੇ ਗਰੀਬ ਦਾ ਭਲਾ ਹੋ ਜੇ, ਅਮੀਰ ਦਾ ਭਲਾ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ।
ਲਓ ਜੀ, ਤੁਸੀਂ ਆਹ ਐਡਰੈਸ ਨੋਟ ਕਰ ਲਓ ਜਿਹੜਾ, ਡੇਰਾ ਬਾਬਾ ਭਾਈ ਗੁਰਦਾਸ ਜੀ ਉਦਾਸੀਨ, ਗੱਦੀ ਨਸ਼ੀਨ ਮਹੰਤ ਅੰਮ੍ਰਿਤ ਮੁਨੀ ਜੀ। ਇਹ ਡੇਰਾ ਜਿਹੜਾ ਬਹੁਤ ਪ੍ਰਸਿੱਧ ਡੇਰਾ ਹੈਗਾ। ਇੱਧਰੋਂ ਦੇਖ ਸਕਦੇ ਹੋ ਤੁਸੀਂ ਦੂਰ ਤੱਕ, ਇਹ ਮਾਨਸਾ ਦੇ ਵਿੱਚ ਬਣਿਆ ਹੋਇਆ ਹੈਗਾ। ਇੱਥੇ ਜਿਹੜੇ ਗੂੰਗੇ ਬੱਚੇ ਬੋਲਣ ਲੱਗ ਗਏ ਨੇ, ਜਿਨ੍ਹਾਂ ਦੇ ਬੱਚੇ ਸਹੀ ਨਹੀਂ ਬੋਲਦੇ, ਤੋਤਲੇ ਬੋਲਦੇ ਨੇ, ਉਹ ਵੀ ਇੱਥੇ ਜਿਹੜੀਆਂ ਸੁੱਖਾਂ ਸੁੱਖ ਕੇ ਜਾਂਦੇ ਨੇ। ਹੋਰ ਵੀ ਕਿੱਡੀ ਵੱਡੀ ਮਰਜ਼ੀ ਸੁੱਖ ਹੋਵੇ, ਸਭ ਦੀ ਪੂਰੀ ਹੁੰਦੀ ਹੈਗੀ। ਆਜੋ ਤੁਹਾਨੂੰ ਜਿਹੜਾ ਅੰਦਰੋਂ ਵੀ ਡੇਰਾ ਆਪਾਂ ਦਿਖਾ ਦਿੰਦੇ ਆਂਗੇ। ਬਾਕੀ ਇੱਥੇ ਜਿਹੜੀਆਂ ਰੇਹੜੀਆਂ ਲੱਗੀਆਂ ਹੋਈਆਂ ਨੇ, ਆਪਾਂ ਇਹਨਾਂ ਤੋਂ ਵੀ ਜਿਹੜਾ ਜਾਣਦੇ ਆਂ, ਪੁੱਛਦੇ ਆਂਗੇ। ਆਜੋ, ਆਜੋ ਵੀ ਇੱਥੋਂ ਦੇ ਜਿਹੜੇ ਲੋਕਲ ਨੇ, ਸਮਾਨ ਸੱਪਾ ਵੇਚਦੇ ਨੇ, ਆਪਾਂ ਉਹਨਾਂ ਤੋਂ ਜਾਣਦੇ ਆਂ। ਆਂਟੀ, ਜਿਹੜਾ ਇਹ ਡੇਰਾ ਬਣਿਆ ਹੋਇਆ ਹੈਗਾ, ਇੱਥੇ ਜਿਹੜਾ ਉਹ ਤੋਤੇ ਚੜ੍ਹਾਏ ਜਾਂਦੇ ਨੇ, ਉਹ ਕਿਉਂ ਚੜ੍ਹਾਉਂਦੇ ਨੇ ਤੋਤੇ ਇੱਥੇ?
ਇਹ ਬੱਚੇ ਬੋਲਣ ਲੱਗ ਜਾਂਦੇ ਆ।
ਅੱਛਾ, ਜਿਹੜੇ ਗੂੰਗੇ ਬੱਚੇ ਉਹ ਬੋਲਣ ਲੱਗ ਜਾਂਦੇ ਆ?
ਬੋਲਣ ਲੱਗ ਜਾਂਦੇ ਬੱਚੇ।
ਠੀਕ ਆ। ਕਾਹਦੇ ਨਾਲ ਬੋਲਦੇ ਹੈਗੇ ਉਹ ਬੱਚੇ?
ਉਹ ਬੱਚੇ ਵੀਰੇ ਕੁੰਡ ਬਣਿਆ ਹੋਇਆ, ਉੱਥੇ ਪਾਣੀ ਪਿਉਣਾ ਪੈਂਦਾ।
ਅੱਛਾ, ਪਾਣੀ ਪਿਆਉਣਾ ਪੈਂਦਾ ਹੈਗਾ।
ਹਾਂ, ਤੋਤਿਆਂ ਦੀ ਜੋੜੀ ਸੁੱਖ ਕੇ ਜਾਣੀ ਪੈਂਦੀ।
ਜੋੜੀ ਚਾੜ੍ਹਨੀ ਪੈਂਦੀ ਹੈ ਤੋਤਿਆਂ ਦੀ?
ਹਾਂਜੀ।
ਠੀਕ ਆ। ਤੇ ਜਿਹੜੇ ਬੱਚੇ ਤੋਤਲੇ ਬੋਲਦੇ ਉਹ ਵੀ ਸਹੀ ਹੋ ਜਾਂਦੇ ਆ?
ਸਹੀ ਹੋ ਜਾਂਦੇ ਜੀ।
ਉਹ ਜਿਹੜਾ ਉੱਥੇ ਕੁੰਡ ਬਣਿਆ, ਉਹਦੇ ਚੋਂ ਪਾਣੀ ਪੀਣਾ ਪੈਂਦਾ?
ਪਾਣੀ, ਹਾਂਜੀ, ਘਰੇ ਜਲ ਲੈ ਕੇ ਵੀ ਜਾਂਦੇ ਜੀ ਬੋਤਲਾਂ 'ਚ, ਬੱਚੇ ਨੂੰ ਸੁਬਾਹ ਸ਼ਾਮ ਪਾਣੀ ਪਿਆਉਂਦੇ।
ਠੀਕ ਹੈ ਜੀ, ਠੀਕ ਆ। ਜਾਣੀ ਉਹਨੂੰ ਆਥਣ ਸਵੇਰੇ ਪਾਣੀ ਪਿਆਉਣਾ ਪੈਂਦਾ ਹੈਗਾ। ਸਹੀ ਆ, ਪੱਕੀ ਆ ਗੱਲ, ਸਹੀ ਹੋ ਜਾਂਦੇ ਨੇ ਬੱਚੇ?
ਮੰਗਲਵਾਰ ਨੂੰ ਤੇ ਸੰਡੇ ਨੂੰ ਵੀਰੇ ਬਾਬਾ ਝਾੜਾ ਵੀ ਪਾਉਂਦਾ।
ਠੀਕ ਹੈ, ਜਾਣੀ ਖਾਸੀ ਦੂਰੋਂ ਦੂਰੋਂ ਸੰਗਤ ਆਉਂਦੀ ਹੈਗੀ।
ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ, ਵਧੀਆ ਠੀਕ ਹੋ ਗਏ ਬੱਚੇ ਬਹੁਤ ਜੀ ਬੱਚੇ।
ਠੀਕ ਹੈ। ਲਓ ਵੀ ਆਜੋ ਤੁਹਾਨੂੰ ਅੰਦਰ ਵੀ ਮਿੱਤਰੋ ਦਿਖਾ ਦਈਏ ਜਿਹੜਾ ਹਨਾ ਤੁਸੀਂ ਦੱਸਿਆ ਹੈਗਾ ਉਹਨਾਂ ਨੇ ਵੀ ਹਨਾ, ਸਾਰੇ ਜਿਹੜੇ ਬੱਚੇ ਇੱਥੇ ਗੂੰਗੇ ਜਿਹੜੇ ਉਹ ਵੀ ਬੋਲਣ ਲੱਗ ਜਾਂਦੇ ਆ। ਇੱਧਰ ਡੇਰਾ ਬਣਿਆ ਹੋਇਆ ਹੈਗਾ ਬਹੁਤ ਵੱਡਾ, ਤੇ ਅੰਦਰ ਤੁਹਾਨੂੰ ਜਿਹੜੇ ਤੋਤੇ ਵੀ ਦਿਖਾਉਣੇ ਆ, ਕਿੱਥੇ ਚੜ੍ਹਦੇ ਆ, ਕੀ ਗੱਲਬਾਤ ਆ ਸਾਰੀ। ਜੁੜੇ ਰਹੋ ਐਂਡ ਤੱਕ। ਤੁਹਾਨੂੰ ਉਹ ਕੁੰਡ ਵੀ ਦਿਖਾਵਾਂਗੇ ਜਿਹੜੇ ਕੁੰਡ ਦੇ ਉੱਪਰੋਂ ਪਾਣੀ ਪੀਣਾ ਪੈਂਦਾ ਹੈਗਾ। ਆਹ ਦੇਖ ਲਓ ਜੀ, ਇੱਥੇ ਤੋਤੇ ਹੀ ਤੋਤੇ ਹੀ ਤੋਤੇ ਹੀ। ਇਸ ਕੁੰਡ ਦੇ ਵਿੱਚੋਂ ਜਿਹੜਾ ਪਾਣੀ ਭਰ ਕੇ ਜਿਹੜਾ ਪੀਣਾ ਪੈਂਦਾ ਗਾ। ਆਹ ਦੇਖ ਲਓ ਤੁਸੀਂ, ਇਹ ਕੁੰਡ ਦੇ ਵਿੱਚੋਂ ਲੋਕ ਬੋਤਲਾਂ ਭਰ ਭਰ ਕੇ ਜਿਹੜੀਆਂ ਲੈ ਕੇ ਜਾਂਦੇ ਨੇ। ਮੰਗਲਵਾਰ ਤੇ ਐਤਵਾਰ ਨੂੰ ਇੱਥੇ ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੇ ਲੋਕ ਆਉਂਦੇ ਨੇ, ਤੁਸੀਂ ਦੇਖ ਸਕਦੇ ਹੋ ਜਿਹੜੇ ਤੋਤੇ ਹੀ ਤੋਤੇ, ਜਿਹੜੇ ਤੋਤਿਆਂ ਦੀ ਜੋੜੀ ਜਿਹੜੀ ਚੜ੍ਹਾਉਣੀ ਪੈਂਦੀ ਹੈਗੀ ਇਸ ਸਥਾਨ ਦੇ ਉੱਪਰ। ਡੇਰਾ ਬਾਬਾ ਭਾਈ ਗੁਰਦਾਸ ਜੀ ਮਾਨਸਾ ਏਰੀਏ ਦੇ ਵਿੱਚ ਇਹ ਬਣਿਆ ਹੋਇਆ ਹੈਗਾ। ਤੁਹਾਨੂੰ ਜਿਹੜੇ ਅੰਦਰੋਂ ਵੀ ਦਰਸ਼ਨ ਦੀਦਾਰੇ ਜਿਹੜੇ ਬਾਬਾ ਜੀ ਦੇ ਕਰਵਾਵਾਂਗੇ। ਤੇ ਆਹ ਦੇਖ ਲਓ ਤੁਸੀਂ ਹਨਾ, ਜਿਨ੍ਹਾਂ ਦੇ ਬੱਚੇ ਬੋਲਣ ਲੱਗ ਗਏ, ਜਿਨ੍ਹਾਂ ਦੇ ਬੱਚੇ ਤੋਤਲੇ ਬੋਲਦੇ ਸੀ, ਉਹ ਸਹੀ ਹੋ ਗਏ ਨੇ। ਇੱਧਰ ਸਾਰੇ ਪਾਸੇ ਤੁਸੀਂ ਦੇਖ ਸਕਦੇ ਹੋ ਜਿਹੜੇ ਤੋਤੇ ਹੀ ਤੋਤੇ ਹੀ ਤੋਤੇ ਜਿਹੜੇ ਚੜ੍ਹਾਏ ਹੋਏ ਨੇ ਹਨਾ। ਆਹ ਦਰਖਤ ਲੱਗਿਆ ਹੋਇਆ ਇੱਧਰ, ਤੇ ਇਸ ਸਥਾਨ ਦੇ ਉੱਪਰ ਹਰੇਕ ਦੇ ਜਿਹੜੇ ਬੱਚੇ ਬੋਲਣ ਲੱਗ ਜਾਂਦੇ ਨੇ। ਜੋੜਾ ਜਿਹੜਾ ਤੋਤਿਆਂ ਦਾ ਜਿਹੜਾ ਉਹ ਚੜਾਉਣਾ ਪੈਂਦਾ ਗਾ। ਜੋ ਤੁਹਾਨੂੰ ਅੰਦਰੋਂ ਵੀ ਜਿਹੜੇ ਦਰਸ਼ਨ ਬਾਬਾ ਜੀ ਦੇ ਕਰਵਾ ਦਈਏ। ਦਰਸ਼ਨ ਕਰ ਲਓ ਸਾਧ ਸੰਗਤ ਜੀ, ਬਾਬਾ ਜੀ ਦੇ ਦਰਬਾਰ ਦੇ ਅੰਦਰ ਤੁਹਾਨੂੰ ਜਿਹੜੇ ਦਰਸ਼ਨ ਦੀਦਾਰੇ ਆਪਾਂ ਜਿਹੜੇ ਕਰਵਾ ਦਈਏ। ਲਓ ਜੀ, ਦਰਸ਼ਨ ਕਰ ਲਓ ਬਾਬਾ ਜੀ ਦੇ। ਜੈ ਬਾਬਾ ਭਾਈ ਗੁਰਦਾਸ ਜੀ ਉਦਾਸੀਨ। ਡੇਰਾ ਜਿਹੜਾ ਮਾਨਸਾ ਦੇ ਵਿੱਚ ਜਿਹੜਾ ਬਣਿਆ ਹੋਇਆ, ਤੁਸੀਂ ਦਰਸ਼ਨ ਦੀਦਾਰੇ ਕਰ ਲਓ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਲਓ ਜੀ ਸਾਧ ਸੰਗਤ ਜੀ, ਇੱਧਰ ਵੀ ਜਿਹੜੇ ਤੁਸੀਂ ਦਰਸ਼ਨ ਦੀਦਾਰੇ ਕਰ ਲਓ ਬਾਬਾ ਜੀ ਦੇ, ਧੂਣਾ ਸਾਹਿਬ ਦੇ ਉੱਧਰ ਬਣਿਆ ਹੋਇਆ ਜਿਹੜਾ ਇੱਧਰ ਦਰਬਾਰ ਬਣਿਆ ਹੋਇਆ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਕਿਸੇ ਦਾ ਜਿਹੜਾ ਭਲਾ ਹੋ ਜੇ, ਕਿਸੇ ਦਾ ਬੱਚੇ ਦਾ ਜਿਹੜਾ ਬੱਚਾ ਠੀਕ ਹੋ ਜੇ, ਸਾਰੇ ਬੱਚੇ ਇਸ ਸਥਾਨ ਦੇ ਉੱਪਰ ਜਿਹੜੇ ਠੀਕ ਹੋ ਕੇ ਜਾਂਦੇ। ਇੱਥੇ ਦੇਖ ਲਓ ਜੀ, ਤੋਤੇ ਹੀ ਤੋਤੇ ਜਿਹੜੇ ਚੜ੍ਹਦੇ ਨੇ ਬੱਚਿਆਂ ਦੇ, ਜਿਹੜੇ ਬੋਲਣ ਦੇ ਨਾਲ ਤੋਤਿਆਂ ਦੀ ਜੋੜੀ ਚਾੜ੍ਹਨੀ ਪੈਂਦੀ ਹੈ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਵੱਧ ਤੋਂ ਵੱਧ, ਤਾਂ ਕਿ ਕਿਸੇ ਦਾ ਜਿਹੜਾ ਭਲਾ ਹੋ ਸਕੇ। ਤੁਸੀਂ ਦੇਖ ਸਕਦੇ ਹੋ ਜਿਹੜੇ ਲੋਕ ਬੜੀ ਦੂਰੋਂ ਦੂਰੋਂ ਇਸ ਸਥਾਨ ਦੇ ਉੱਪਰ ਜਿਹੜੇ ਆ ਰਹੇ ਨੇ। ਸੋ ਕਿਸੇ ਦਾ ਭਲਾ ਹੋ ਜੇ। ਸੋ ਮੰਗਲਵਾਰ ਤੇ ਐਤਵਾਰ ਨੂੰ ਇੱਥੇ ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੇ ਲੋਕ ਆਉਂਦੇ ਆ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ।